ਯਾਰ ਮੈਨੂੰ ਕਦੋਂ ਪੜ੍ਹਾਈ, ਮੈਨੂੰ ਪੜ੍ਹਾਈ ਕਿਉਂ ਨਹੀਂ ਆਉਂਦੀ? ਮੈਂ ਵੱਡਾ ਭਰਾ ਇੰਨਾ ਪੜ੍ਹਦਾ, ਹਰ ਵਾਰੀ ਫਸਟ ਆਉਂਦਾ, ਮੈਨੂੰ ਕਦੋਂ ਆਊਗੀ ਪੜ੍ਹਾਈ? ਯਾਰ ਮੈਂ ਵੱਡਾ ਹੋ ਕੇ ਆਫੀਸਰ ਕਿਵੇਂ ਬਣੂੰਗਾ? ਯਾਰ ਇੰਨੇ ਔਖੇ ਸਵਾਲ ਕਿਵੇਂ ਕੱਢੂ ਮੈਂ ਯਾਰ, ਇੰਨੇ ਔਖੇ ਸਵਾਲ, ਅਰੇ ਬੜੇ ਔਖੇ ਸਵਾਲ ਹੈ। ਵੀਰੇ ਤੋਂ ਪੁੱਛਣਾ, ਕੀ ਪਤਾ ਉਹ ਮੇਰੀ ਹੈਲਪ ਕਰ ਦੇ। ਵੀਰੇ ਜੀ, ਵੀਰੇ,
ਹਾਂ ਦਕਸ਼।
ਮੇਰੀ ਹੈਲਪ ਕਰ ਦੋ।
ਹਾਂ ਦਕਸ਼, ਥੋੜਾ ਜਿਹਾ ਕੰਮ ਰਹਿੰਦਾ ਆ, ਕਰਕੇ ਆ ਗਿਆ।
ਵੀਰੇ, ਮਾੜੇ ਸਵਾਲ ਕਰਾ ਦੋ, ਮੈਨੂੰ ਸਮਝ ਨਹੀਂ ਆਈ ਜਾਂਦੇ।
ਕਰਵਾ ਦੇਣਾ। ਦਕਸ਼, ਆ ਗਿਆ ਸਮਝ?
ਵੀਰੇ, ਠੀਕ ਹੈ ਸੀ ਬਸ।
ਓਹੋ ਓਹੋ, ਤੈਨੂੰ ਨਹੀਂ ਕਦੇ ਵੀ ਕੁਝ ਸਮਝ ਆਂਦਾ। ਅੱਜ ਤਾਂ ਟੈਸਟ ਹੈ, ਅੱਜ ਤਾਂ ਨਜ਼ਾਰਾ ਆਊ, ਫੁੱਲ ਬਟਾ ਫੁੱਲ ਨੰਬਰ ਆਣਗੇ ਮੇਰੇ ਤਾਂ। ਮੈਨੂੰ ਮੈਂ ਤਾਂ ਅੱਜ ਯਾਦ ਨਹੀਂ ਕਰਕੇ ਆਇਆ। ਚੱਲ ਕੋਈ ਨਾ, ਤੂੰ ਮੇਰੇ ਦੋਸਤ ਹੈ, ਮੈਂ ਤੇਰੀ ਹੈਲਪ ਕਰ ਦੂੰਗਾ।
ਤੂੰ ਮੈਨੂੰ ਇਹ ਦੱਸ ਵੀ ਤੂੰ ਪੜ੍ਹਦਾ ਕਿਉਂ ਨਹੀਂ? ਤੇਰਾ ਭਰਾ ਤਾਂ ਇੰਨਾ ਪੜ੍ਹਦਾ, ਫਸਟ ਆਉਂਦਾ ਹਰ ਇੱਕ ਵਾਰ ਕਲਾਸ ਦੇ ਵਿੱਚ। ਦੱਸ ਕਿਉਂ ਨਹੀਂ ਪੜ੍ਹਦਾ? ਪਤਾ ਨਹੀਂ ਕੀ ਬਣੂ ਇਹਦਾ। ਬੇਟਾ, ਤੁਸੀਂ ਆਪਣੇ ਛੋਟੇ ਭਰਾ ਨੂੰ ਪੜ੍ਹਾਉਂਦੇ ਕਾਹਤੋਂ ਨਹੀਂ?
ਜੀ ਅਸੀਂ ਤਾਂ ਬਹੁਤ ਦਿਮਾਗ ਲਗਾਉਂਦੇ ਆ, ਉਹ ਹਮੇਸ਼ਾ ਡਰਿਆ ਡਰਿਆ ਜਿਹਾ ਰਹਿੰਦਾ ਈ।
ਡਰਿਆ ਡਰਿਆ ਰਹਿੰਦਾ?
ਸਾਰਿਆਂ ਤੋਂ ਡਰਦਾ, ਮੇਰੀ ਮੰਮੀ ਤੋਂ ਤੇ ਮੇਰੇ ਡੈਡੀ ਤੋਂ ਡਰਦਾ ਈ।
ਤੁਸੀਂ ਫਿਰ ਵੀ ਉਹਨੂੰ ਮਾੜਾ ਜਿਹਾ ਤਾਂ ਸਮਝਾਇਆ ਕਰੋ, ਐਂ ਥੋੜੀ ਨਾ ਹੁਣ ਉਹਦਾ ਕੰਮ ਚੱਲੂਗਾ।
ਬਾਹਲਾ ਸਮਝਾਉਂਦੇ ਆ।
ਠੀਕ ਆ ਬੇਟਾ, ਕੋਈ ਨਾ, ਤੁਸੀਂ ਜਾਓ।
ਮੇਰੇ ਜ਼ਿਹਨ 'ਚ ਉਸ ਬੱਚੇ ਦਾ ਖਿਆਲ ਜਾ ਨਹੀਂ ਰਿਹਾ, ਕਿਉਂ ਉਹ ਇੰਨਾ ਡਰਿਆ ਡਰਿਆ ਜਿਹਾ ਰਹਿੰਦਾ? ਇਸ ਤਰ੍ਹਾਂ ਤਾਂ ਉਸਦੀ ਲਾਈਫ ਖਰਾਬ ਹੋ ਜਾਵੇਗੀ, ਉਸ ਲਈ ਕੁਛ ਤਾਂ ਕਰਨਾ ਹੀ ਪਵੇਗਾ। ਆ ਗਏ ਬੇਟਾ ਤੁਸੀਂ? ਕਿਵੇਂ ਹੋ?
ਠੀਕ ਹੈ ਮੈਡਮ ਜੀ।
ਹੋਰ ਬੇਟਾ ਕਿਵੇਂ ਹੋ?
ਵਧੀਆ ਮੈਂ ਮੈਡਮ ਜੀ, ਠੀਕ ਹੈ ਜੀ।
ਠੀਕ ਆ? ਡਰ ਲੱਗਦਾ ਮੇਰੇ ਤੋਂ?
ਹਾਂਜੀ ਜੀ।
ਕਿਉਂ?
ਕਿਉਂਕਿ ਮੇਰੇ ਬਹੁਤ ਘੱਟ ਨੰਬਰਾਂ 'ਚ ਤੁਸੀਂ ਮੈਨੂੰ ਮਾਰੋਗੇ।
ਨਹੀਂ ਬੇਟਾ, ਟੀਚਰ ਤੋਂ ਡਰਦੇ ਨਹੀਂ ਹੁੰਦੇ। ਟੀਚਰ ਤਾਂ ਮਾਲੀ ਦੀ ਤਰ੍ਹਾਂ ਹੁੰਦੇ ਨੇ। ਜਿਵੇਂ ਮਾਲੀ ਪੌਦਿਆਂ ਨੂੰ ਕੱਟ ਕੇ ਉਹਨਾਂ ਦੀ ਵਧੀਆ ਸ਼ੇਪ ਬਣਾਉਂਦੇ ਨੇ, ਉਵੇਂ ਟੀਚਰ ਵੀ ਤੁਹਾਨੂੰ ਝਿੜਕ ਕੇ ਤੁਹਾਡੀ ਜ਼ਿੰਦਗੀ ਸਵਾਰਨ ਬਾਰੇ ਸੋਚਦੇ ਨੇ। ਮੈਨੂੰ ਤੇਰੇ ਤੇ ਪੂਰਾ ਵਿਸ਼ਵਾਸ ਹੈ, ਤੂੰ ਇੱਕ ਦਿਨ ਜ਼ਰੂਰ ਵੱਡਾ ਅਫਸਰ ਬਣੇਗਾ।
ਹਾਂ ਸੱਚੀ ਮੈਡਮ ਜੀ, ਮੈਂ ਮੈਂ ਮੰਨ ਸਕਦਾ?
ਹਾਂ ਬੇਟਾ, ਤੂੰ ਵੀ ਬਣ ਸਕਦਾ, ਜਦੋਂ ਸਾਰੇ ਬਣਦੇ ਆ ਤਾਂ ਤੂੰ ਕਿਉਂ ਨਹੀਂ?
ਸੱਚੀ ਮੈਡਮ ਜੀ?
ਤੂੰ ਜੇ ਵਧੀਆ ਤਰੀਕੇ ਨਾਲ ਪੜ੍ਹੇਗਾ, ਵਧੀਆ ਨੰਬਰ ਲੈ ਕੇ ਆਏਗਾ, ਤਾਂ ਤੂੰ ਵੀ ਇੱਕ ਦਿਨ ਜ਼- ਜ਼ਰੂਰ ਸਕਸੈਸਫੁਲ ਹੋਵੇਗਾ ਜ਼ਿੰਦਗੀ 'ਚ।
ਠੀਕ ਹੈ, ਮੈਂ ਪੂਰਾ ਪੜੂੰਗਾ ਜੀ। ਮੈਡਮ ਮੇਰੇ ਕਿੰਨੇ ਵਧੀਆ ਨੰਬਰ ਆਏ।
ਸ਼ਾਬਾਸ਼! ਮੈਂ ਤਾਂ ਤੈਨੂੰ ਕਿਹਾ ਸੀ ਨਾ ਵੀ ਜੇ ਤੂੰ ਵਧੀਆ ਪੜ੍ਹੇਗਾ ਤਾਂ ਤੇਰੇ ਵਧੀਆ ਨੰਬਰ ਆਉਣਗੇ।
ਹਾਂਜੀ।
ਹਾਂਜੀ ਗਾਇਸ, ਕਿਵੇਂ ਲੱਗੀ ਤੁਹਾਨੂੰ ਵੀਡੀਓ? I hope ਤੁਹਾਨੂੰ ਵੀਡੀਓ ਵਧੀਆ ਲੱਗੀ ਹੋਊਗੀ। ਤਾਂ ਅੱਜ ਸਾਰਿਆਂ ਨੂੰ Happy Teacher's Day.
ਹਾਂਜੀ ਗਾਇਸ, ਜੇ ਅਹ, ਆਪਣੇ ਜਿਹੜੇ ਟੀਚਰ ਆ ਉਹ ਮਾਲੀ ਵਰਗੇ ਹੁੰਦੇ ਆ, ਉਹ ਆਪਣੀ ਝਿੜਕ ਦਿੰਦੇ ਆ, ਉਹ ਆਪਣੀ ਸ਼ੇਪ ਦਿੰਦੇ ਆ। ਇਸ ਤਰ੍ਹਾਂ ਮਾਲੀ ਪੌਦੇ ਕਟਿੰਗ ਕਰਕੇ ਉਹਨੇ ਸ਼ੇਪ ਦਿੰਦਾ, ਉਹਨੂੰ ਸੋਹਣੇ ਬਣਾਉਂਦਾ, ਉਵੇਂ ਟੀਚਰ ਵੀ ਸਾਨੂੰ ਆਪਾਂ ਮਾਲੀ ਵਾਂਗੂ ਜਾਂ ਸ਼ੇਪ ਦੇਣ ਵਾਲੇ ਝਿੜਕਦੇ ਆ। ਗੁੱਸਾ ਨਾ ਕਰੋ ਗਾਇਸ, ਉਹ ਟੀਚਰ ਨੂੰ ਪਿਆਰ ਕਰੋ, ਰਿਸਪੈਕਟ ਕਰੋ।
ਤੇ ਟੀਚਰ ਸਾਡੇ ਗੁਰੂ ਹੁੰਦੇ ਆ। ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ।
ਲਾਈਕ ਕਰੋ, ਸ਼ੇਅਰ ਕਰੋ ਤੇ ਸਬਸਕ੍ਰਾਈਬ ਕਰੋ।